ਜ਼ਮੀਨੀ ਵਿਵਾਦ ਪਿੱਛੇ ਰੌਲਾ, ਭਰਾ ਬਣਿਆ ਸਗੇ ਭਰਾ ਦਾ ਹੀ ਦੁਸ਼ਮਣ, ਗੱਡੀ ਨਾਲ ਮਾਰਨ ਦੀ ਕੋਸ਼ਿਸ਼, ਘਟਨਾ ਸੀਸੀਟੀਵੀ 'ਚ ਕੈਦ। ਕਹਿੰਦੇ ਨੇ ਪਰਿਵਾਰ ਹੀ ਤੁਹਾਡਾ ਸਭ ਕੁਝ ਹੁੰਦਾ ਹੈ। ਭਰਾ, ਭੈਣ ਤੁਹਾਡੇ ਸਭ ਤੋਂ ਵਧੀਆ ਦੋਸਤ ਹੁੰਦੇ ਨੇ। ਮੁਸ਼ਕਲ ਸਮੇਂ 'ਚ ਆਪਣੇ ਹੀ ਸਾਥ ਦਿੰਦੇ ਨੇ, ਪਰ ਕਦੇ-ਕਦੇ ਇਸ ਤੋਂ ਉਲਟ ਹੋ ਜਾਂਦਾ ਹੈ ਤੇ ਤੁਹਾਡੇ ਆਪਣੇ ਹੀ ਤੁਹਾਡੀ ਮੁਸ਼ਕਲ ਬਣ ਜਾਂਦੇ ਨੇ ਤੇ ਤੁਹਾਡੇ ਖਿਲਾਫ ਹੋ ਜਾਂਦੇ ਨੇ। ਸਗਾ ਭਰਾ ਹੀ ਆਪਣੇ ਸਗੇ ਭਰਾ ਦਾ ਦੁਸ਼ਮਣ ਬਣ ਜਾਵੇ ਤੇ ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰੇ, ਕੀ ਇਹ ਹੋ ਸਕਦਾ ਹੈ? ਹਾਂ, ਬਿਲਕੁਲ ਹੋ ਸਕਦਾ ਹੈ। ਮੋਗਾ ਦੇ ਧਰਮਕੋਟ ਦੇ ਪਿੰਡ ਗੱਟੀ ਜੱਟਾਂ ਤੋਂ ਰੂਹ ਕੰਬਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਛੋਟੇ ਭਰਾ ਨੇ ਆਪਣੇ ਹੀ ਵੱਡੇ ਭਰਾ ਤੇ ਉਸਦੇ ਪਰਿਵਾਰ ਨੂੰ ਬੇਰਹਿਮੀ ਨਾਲ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਪਰ ਆਖਰ ਉਸਨੇ ਇੰਜ ਕਿਉਂ ਕੀਤਾ, ਸੁਣ ਤੁਹਾਡੇ ਪੈਰਾਂ ਥੱਲੋਂ ਵੀ ਜ਼ਮੀਨ ਨਿਕਲ ਜਾਵੇਗੀ। ਜ਼ਮੀਨੀ ਵਿਵਾਦ ਪਿੱਛੇ ਭਰਾ ਬਣਿਆ ਆਪਣੇ ਹੀ ਭਰਾ ਦਾ ਦੁਸ਼ਮਣ। ਪੂਰੀ ਘਟਨਾ 14 ਜੁਲਾਈ ਦੀ ਹੈ, ਜਦ ਵੱਡਾ ਭਰਾ ਬਲਵਿੰਦਰ ਸਿੰਘ ਆਪਣੇ ਪਰਿਵਾਰ, ਆਪਣੀ ਪਤਨੀ ਤੇ ਆਪਣੀ ਧੀ ਦੇ ਨਾਲ ਆਪਣੇ ਘਰ ਦੇ ਗੇਟ ਦੇ ਬਾਹਰ ਖੜ੍ਹੇ ਸੀ ਤੇ ਅਚਾਨਕ ਕੁਝ ਐਸਾ ਹੋਇਆ ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਬਲਵਿੰਦਰ ਸਿੰਘ ਦਾ ਛੋਟਾ ਭਰਾ ਦਿਲਬਾਗ ਸਿੰਘ ਆਪਣੀ ਚਿੱਟੇ ਰੰਗ ਦੀ ਗੱਡੀ 'ਚ ਫੁੱਲ ਸਪੀਡ ਤੇ ਗੱਡੀ ਨੂੰ ਭਜਾ ਕੇ ਆਪਣੇ ਭਰਾ, ਭਾਬੀ ਤੇ ਭਤੀਜੀ ਤੇ ਗੱਡੀ ਚੜ੍ਹਾ ਦਿੰਦਾ ਹੈ, ਜਿਸ ਤੋਂ ਬਾਅਦ ਰੌਲਾ ਪੈ ਜਾਂਦਾ ਹੈ ਤੇ ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿੰਨੀ ਬੇਰਹਿਮੀ ਨਾਲ ਦਿਲਬਾਗ ਨੇ ਗੱਡੀ ਨਾਲ ਆਪਣੇ ਹੀ ਭਰਾ ਤੇ ਉਸਦੇ ਪਰਿਵਾਰ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ। ਪੂਰੀ ਘਟਨਾ ਘਰ ਦੇ ਬਾਹਰ ਲੱਗੇ ਸੀਸੀਟੀਵੀ 'ਚ ਕੈਦ ਹੋ ਗਈ। ਸਿਰਫ ਜ਼ਮੀਨੀ ਵਿਵਾਦ ਕਾਰਨ ਦਿਲਬਾਗ ਨੇ ਆਪਣੇ ਸਗੇ ਭਰਾ ਦੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਗਨੀਮਤ ਇਹ ਰਹੀ ਕਿ ਤਿੰਨੋਂ ਜੀਆਂ ਦੀ ਜਾਨ ਬਚ ਗਈ, ਪਰ ਇਹ ਘਟਨਾ ਇੰਨੀ ਡਰਾਵਨੀ ਸੀ, ਤਸਵੀਰਾਂ ਵੇਖ ਕੇ ਹੀ ਤੁਸੀਂ ਵੇਖ ਸਕਦੇ ਹੋ ਕਿ ਜੋ ਵੀ ਦੇਖੇ ਉਹਦੀ ਰੂਹ ਕੰਬ ਜਾਵੇ। ਤਿੰਨਾਂ ਨੂੰ ਗੱਡੀ ਦੇ ਥੱਲੋਂ ਬਾਹਰ ਕੱਢ ਕੇ ਜ਼ਖਮੀ ਹਾਲਤ 'ਚ ਖੂਨ ਨਾਲ ਲਥਪਥ ਹਸਪਤਾਲ ਦਾਖਲ ਕਰਵਾਇਆ ਗਿਆ।
ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਕੀ ਗੱਲ ਕੀ ਹੋਈ, ਕਿਵੇਂ ਲੜਾਈ ਝਗੜਾ ਹੋਇਆ?
ਗੱਲ ਇੱਦਾਂ ਹੋਈ ਆ, ਮੇਰੇ ਡੈਡੀ ਨੂੰ ਕਹਿੰਦਾ ਸੀ ਮੈਨੂੰ ਵਸੀਅਤ ਕਰਾ ਦੇ। ਅਸੀਂ ਤਿੰਨ ਭਰਾ ਸੀ, ਇੱਕ ਭਰਾ ਸਾਡੇ ਤੋਂ ਅਲੱਗ ਆ ਵਿਚਕਾਰਲਾ। ਇਹ ਦਿਲਬਾਗ ਸਿੰਘ ਅਤੇ ਅਸੀਂ ਤਿੰਨੇ ਪਿਓ ਪੁੱਤਰ ਇਕੱਠੇ ਸੀਗੇ। ਇਹ ਕਹਿੰਦਾ ਸੀ ਕਿ ਮੈਨੂੰ ਜ਼ਮੀਨ ਤਾਂ ਸਾਡੀ ਜ਼ਮੀਨ ਸਾਡੇ ਦੋ ਭਰਾਵਾਂ ਦੇ ਨਾਲ ਵਸੀਅਤ ਕਰਾ ਦੇ ਅਤੇ ਦੂਸਰਾ ਭਰਾ ਅਲੱਗ ਆ, ਜੇ ਤੈਨੂੰ ਕੁਛ ਹੋ ਜਾਵੇ, ਸਟੈਂਟ ਤੇਰੇ ਪਏ ਹੋਏ ਆ, ਉਹ ਨਾ ਹਿੱਸਾ ਲੈ ਜੇ। ਇਹ ਡੈਡੀ ਕਹਿੰਦਾ ਚਲੋ ਠੀਕ ਆ, ਕੋਈ ਨਹੀਂ, ਵਸੀਅਤ ਕਰਵਾ ਦਿੰਦਾ। ਡੈਡੀ ਨੂੰ ਲੈ ਗਿਆ ਵਸੀਅਤ ਕਰਾਉਣ, ਧੋਖਾਧੜੀ ਨਾਲ ਆਪਦੇ ਨਾਮ ਕਰਾ ਲਈ ਇਕੱਲੇ ਦੇ 2 ਕਿੱਲੇ ਨਾਮ ਕਰਵਾ ਕੇ ਉਸ ਤੋਂ ਬਾਅਦ 'ਚ ਕਹਿੰਦਾ ਤਿੰਨਾਂ ਭਰਾਵਾਂ ਦੇ ਘਰ ਅਲੱਗ ਅਲੱਗ ਆ, ਇਹ ਡੈਡੀ ਤੇਰੇ ਨਾਮ ਘਰ ਆ।
ਉਸ ਤੋਂ ਹਫ਼ਤੇ ਕੁ ਬਾਅਦ ਹੀ ਇੱਦਾਂ ਕਹਿਣ ਲੱਗ ਗਿਆ। ਲਗਾਤਾਰ 2-4 ਦਿਨ ਕਹਿੰਦਾ ਰਿਹਾ। ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਤੁਸੀਂ ਨਾਮ ਜਾ ਕੇ ਕਰਵਾ ਦਿਓ। ਇਹਨਾਂ ਨੇ ਡੈਡੀ ਨੇ ਦੋ ਮੰਜ਼ਲੀ ਕੋਠੀ ਆ, ਉਹਦੇ ਨਾਮ ਜਾ ਕੇ ਕਰਵਾਤੀ। ਨਾਮ ਕਰਵਾਉਣ ਤੋਂ ਬਾਅਦ 'ਚ ਇਹਨਾਂ ਨੇ ਉਹਨਾਂ ਨੂੰ ਘਰੋਂ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਸਾਨੂੰ ਨਹੀਂ ਸੀ ਪਤਾ ਇਹ ਕੀ ਗੱਲਬਾਤ ਆ। ਡੈਡੀ ਨੇ ਕਿਹਾ ਮੈਨੂੰ ਕੋਠੀ ਮੈਂ ਆਪਦੀ ਵਾਪਸ ਕੇਸ ਕਰ ਦਿਆਂਗਾ ਜੇ ਮੈਨੂੰ ਘਰੋਂ ਕੱਢੇਗਾ ਤਾਂ। ਕਹਿੰਦਾ ਹੁਣ ਨਹੀਂ ਤੂੰ ਵਾਪਸ ਲੈ ਸਕਦਾ, ਕਹਿੰਦਾ ਮੈਂ ਮੁੱਲ ਖਰੀਦ ਲਈ ਆ। ਸਾਨੂੰ ਜਦੋਂ ਇਹਨਾਂ ਨੇ ਡੈਡੀ ਹੁਣਾਂ ਨੇ ਬਾਅਦ 'ਚ ਚੈੱਕ ਕਰਵਾਈ, ਉਹ ਉਹਦੇ ਵਿੱਚ ਉਹਨੇ ਰਕਮ ਕੋਈ ਇਹਨਾਂ ਨੂੰ ਨਗਦੀ ਨਹੀਂ ਦਿੱਤੀ, ਕੋਈ ਬੈਂਕ ਸ਼ੋਅ ਨਹੀਂ ਕਰਾਇਆ ਕਿੱਥੇ ਪਾਇਆ ਕਿੱਥੇ ਨਹੀਂ। ਉਹਨੇ ਵਿੱਚ ਰਕਮ ਪਾਤੀ ਕਿ ਮੈਂ ਖਰੀਦੀ ਹੋਈ ਆ। ਇੱਦਾਂ ਦੋ ਧੜੇ ਧੋਖਾਧੜੀ ਇਹ ਕਰ ਗਿਆ। ਉਸ ਤੋਂ ਬਾਅਦ ਮੰਮੀ ਡੈਡੀ ਹੁਣੀ ਮੇਰੇ ਕੋਲ ਆ ਗਏ, ਮੇਰੇ ਕੋਲ ਰੋਟੀ ਪਾਣੀ ਖਾਂਦੇ ਆ। ਇਹ ਮੈਨੂੰ ਕਹਿਣ ਲੱਗਾ ਤੂੰ ਵੀ ਘਰੋਂ ਕੱਢ ਦੇ, ਨਹੀਂ ਤਾਂ ਤੈਨੂੰ ਵੀ ਮਾਰ ਦਿਆਂਗਾ, ਤੇਰੇ ਪਰਿਵਾਰ ਨੂੰ ਵੀ ਮਾਰ ਦਿਆਂਗਾ। ਮੈਂ ਡਰਦਾ ਹੋਇਆ ਮੈਂ ਇਹਨੂੰ ਤੇ ਡੈਡੀ ਨੂੰ ਕਿਹਾ, ਮੈਂ ਕਿਹਾ ਮੈਨੂੰ ਇੱਦਾਂ ਦੇ ਕਹਿੰਦਾ ਆ। ਇਹ ਕਹਿੰਦਾ ਮੈਂ ਉਹਦੇ 'ਤੇ ਕੇਸ ਕਰਾਂਗਾ। ਜਿਹੜੀ 2 ਕਿੱਲੇ ਨਾਮ ਲਵਾਈ ਆ, ਡੈਡੀ ਦਾ ਕੇਸ ਚੱਲ ਰਿਹਾ ਵਾ ਕਿ ਮੇਰੀ ਜ਼ਮੀਨ ਮੈਨੂੰ ਵਾਪਸ ਕੀਤੀ ਜਾਵੇ। ਉਹ ਸਾਡੀ ਕੋਈ ਅਜੇ ਕਾਰਵਾਈ ਨਹੀਂ ਹੋਈ ਅਤੇ ਬਾਕੀ ਇਹਨੇ ਮੈਨੂੰ ਵੀ ਮਾਰਨ ਦੀਆਂ ਧਮਕੀਆਂ ਦਿੱਤੀਆਂ, ਡੈਡੀ ਨੂੰ ਦਿੱਤੀਆਂ, ਉਹਨੇ ਉਹ ਆਖਰ ਕਰ ਹੀ ਦਿੱਤਾ। ਉਹਦੇ ਕੋਲ ਹਥਿਆਰ ਵੀ ਆ। ਉਹ ਕਹਿੰਦਾ ਮੈਂ ਵਕੀਲ ਆ, ਮੇਰਾ ਕੁਛ ਨਹੀਂ ਤੁਸੀਂ ਵਿਗਾੜ ਸਕਦੇ। ਉਹ ਆਪਦੇ ਜ਼ੋਰ 'ਤੇ ਆ, ਅਸੀਂ ਕਿਹਾ ਸਾਡਾ ਪਰਮਾਤਮਾ, ਸਾਡਾ ਵਾਹਿਗੁਰੂ ਆਪੇ।
ਕੀ ਕੀਤਾ ਕੀ ਉਹਨੇ ਫਿਰ, ਕਿਵੇਂ ਮਾਰਿਆ ਤੁਹਾਨੂੰ?
ਸਾਨੂੰ ਆਪਦੇ ਘਰ ਦੀ ਦਵਾਈ ਵੀ ਉਹਦੇ ਚੱਲਦੀ, ਉਹਨਾਂ ਦੇ ਬੱਚਾ ਨਹੀਂ ਹੈਗਾ ਕੋਈ। ਉਹ ਦੋਨੇ ਜੀ ਦਵਾਈ ਲੈਣ ਚੱਲੇ ਸੀਗੇ। ਉਹਨੇ ਗੱਡੀ 'ਚ ਦੇਖਿਆ, ਅਸੀਂ ਗਲੀ 'ਚ ਆਪਦੇ ਘਰ ਦੇ ਗੇਟ ਦੇ ਸਾਹਮਣੇ ਹੀ ਖੜ੍ਹੇ ਸੀਗੇ। ਅਸੀਂ ਖੜ੍ਹੇ ਸੀ ਵੈਸੇ ਪ੍ਰੋਪੀ ਤੌਰ 'ਤੇ, ਉਹ ਸੜਕ ਤੋਂ ਦੂਰੋਂ ਲੰਘ ਕੇ ਜਾਂਦੀ ਆ, ਉੱਥੋਂ ਉਹਨੇ ਦੇਖਿਆ ਗਲੀ 'ਚ ਖੜ੍ਹੇ ਆ, ਆਪਦੇ ਘਰ ਵਾਲੀ ਨੂੰ ਗਲੀ 'ਚ ਸਾਹਮਣੇ ਉਤਾਰ ਕੇ ਅਤੇ ਭਜਾ ਕੇ ਗੱਡੀ ਸਾਡੇ ਵਿੱਚ ਮਾਰੀ। ਸਾਨੂੰ ਨਹੀਂ ਪਤਾ ਲੱਗਿਆ ਅਸੀਂ ਕਿੱਥੇ ਡਿੱਗੇ ਕਿੱਥੇ ਨਹੀਂ। ਮੇਰੇ ਡੈਡੀ ਹੁਣਾਂ ਨੇ ਮੈਨੂੰ ਚੱਕ ਕੇ ਮੇਰੀ ਬੇਟੀ ਨੂੰ, ਮੇਰੇ ਘਰ ਦੇ ਨੂੰ ਅਤੇ ਸਾਨੂੰ ਦਾਖਲ ਕਰਵਾਇਆ।
ਕਿਹਨੇ ਗੱਡੀ ਚੜਾਈ ਤੁਹਾਡੇ ਤੇ?
ਦਿਲਬਾਗ ਸਿੰਘ ਮੇਰੇ ਭਰਾ ਨੇ।
ਕਾਰਨ ਕੀ ਹੈ ਇਸ?
ਹਾਂਜੀ, ਕਾਰਨ ਜ਼ਮੀਨੀ ਵਿਵਾਦ ਆ ਜੀ।
ਕਾਰਨ ਕੀ ਹੈ?
ਹਾਂਜੀ, ਮੈਂ ਹਿੱਸਾ ਮੰਗਦਾ।
ਤੁਹਾਡੇ ਕੋਲ
ਮੈਂ ਕਿਹਾ ਮੈਨੂੰ ਵੀ ਤੂੰ ਕਿਹਾ ਵੀ ਦੋਵਾਂ ਦੇ ਨਾਮ ਵਸੀਅਤ ਕਰਾਵਾਂਗੇ, ਤੂੰ ਆਪਣੇ ਨਾਮ ਇਕੱਲੇ ਕਰਾ ਕੇ ਲੈ ਗਿਆ, ਮੈਨੂੰ ਮੇਰਾ ਹਿੱਸਾ ਕਿੱਲਾ ਦੇ ਦੇ। ਉਹ ਇਹ ਕਿਸੇ ਗੱਲ 'ਤੇ ਨਹੀਂ ਆਉਂਦਾ ਜੀ।
ਥਾਣਾ ਧਰਮਕੋਟ ਦੇ ਪਿੰਡ ਗੱਟੀ ਜੱਟਾਂ ਦੇ ਵਿੱਚ ਇੱਕ ਜ਼ਮੀਨੀ ਵਿਵਾਦ ਸਾਡੇ ਧਿਆਨ ਵਿੱਚ ਆਇਆ, ਜਿਸ ਵਿੱਚ ਜ਼ਮੀਨੀ ਵਿਵਾਦ ਵਿੱਚ ਦੋ ਧਿਰਾਂ ਦਾ ਝਗੜਾ ਹੋਇਆ ਸੀ, ਜਿਸ ਸਬੰਧ ਵਿੱਚ ਅਸੀਂ ਥਾਣਾ ਧਰਮਕੋਟ ਦੇ ਵਿੱਚ FIR number 177/25 under section 109, 118 ਜੀਵਨ 1 ਤੇ 3 ਜੀਵਨ 5 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਇਸ ਵਿੱਚ ਦੋ ਦੋਸ਼ੀ ਨੇ, ਇੱਕ ਦਿਲਬਾਗ ਸਿੰਘ ਸਨ of Surjit Singh ਗੱਟੀ ਜੱਟਾਂ ਤੇ ਇੱਕ ਉਸ ਦੀ ਵਾਈਫ ਰਮਨਦੀਪ ਕੌਰ। ਇਹਨਾਂ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਊ। ਇਹਨਾਂ ਦੀ ਟੀਮਾਂ ਬਣਾ ਕੇ ਅਸੀਂ ਲਗਾ ਦਿੱਤੀਆਂ ਨੇ ਤੇ ਇਹਨਾਂ ਨੂੰ ਛੇਤੀ ਗ੍ਰਿਫਤਾਰ ਕਰਕੇ ਅੱਗੇ ਮਾਨਯੋਗ ਅਦਾਲਤ ਪੇਸ਼ ਕਰਕੇ ਰਿਮਾਂਡ ਲੈ ਕੇ ਅਗਲੀ ਤਫਤੀਸ਼ ਕੀਤੀ ਜਾਵੇ।
ਤਾਂ ਹਮਲਾ ਕਰਨ ਵਾਲਾ ਆਰੋਪੀ ਭਰਾ ਦਿਲਬਾਗ ਸਿੰਘ ਤੇ ਉਸ ਦੀ ਪਤਨੀ ਦੋਵੇਂ ਹੀ ਫਰਾਰ ਨੇ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਦੋਵਾਂ ਨੂੰ ਲੱਭਣ 'ਚ ਲੱਗੀ ਹੋਈ ਹੈ। ਪਰ ਇਸ ਘਟਨਾ ਨੇ ਰਿਸ਼ਤਿਆਂ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿ ਇੱਕ ਜ਼ਮੀਨੀ ਵਿਵਾਦ ਪਿੱਛੇ ਭਰਾ ਨੇ ਆਪਣੇ ਮਾਪਿਓ ਨੂੰ ਪਹਿਲਾਂ ਘਰੋਂ ਬਾਹਰ ਕੱਢਿਆ ਤੇ ਫਿਰ ਆਪਣੇ ਹੀ ਸਗੇ ਭਰਾ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੇ ਨੇ ਨਾ, ਸਹੀ ਕਹਿੰਦੇ ਨੇ ਕਿ ਇਹ ਕਲਯੁੱਗ ਚੱਲ ਰਿਹਾ ਹੈ ਤੇ ਇੱਥੇ ਕੋਈ ਵੀ ਤੁਹਾਡਾ ਸਗਾ ਨਹੀਂ ਹੈ।
ਇਸ ਤੋਂ ਸਬਕ ਮਿਲਦਾ ਹੈ ਕਿ ਕੋਈ ਵੀ ਤੁਹਾਡਾ ਕਿੰਨਾ ਕਰੀਬੀ ਕਿਉਂ ਨਾ ਹੋਵੇ, ਤੁਹਾਡਾ ਸਗਾ ਭਰਾ ਹੀ ਕਿਉਂ ਨਾ ਹੋਵੇ, ਉਹ ਵੀ ਕਦੇ ਵੀ ਬਦਲ ਸਕਦਾ ਹੈ ਤੇ ਇਨਸਾਨ ਤੋਂ ਹੈਵਾਨ ਬਣ ਸਕਦਾ ਹੈ। ਇਸ ਘਟਨਾ ਨੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੱਤਾ ਹੈ। ਫਿਲਹਾਲ ਅੱਜ ਦੀ crime story 'ਚ ਬਸ ਇੰਨਾ ਹੀ। ਜਲਦੀ crime story ਲੈ ਕੇ ਹਾਜ਼ਰ ਹੋਵਾਂਗੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਆਪਣੀ ਕਮੈਂਟ ਕਰਕੇ ਰਾਏ ਦੇ ਸਕਦੇ ਹੋ ਤੇ ਵੇਖਦੇ ਰਹੋ Punjab Tak.